ਚਾਚੂ ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ ਅੱਛਾ ਮੈਂ ਕਹ ਆਪਦਾ ਡੈਕ ਲਾ ਲਾ ਬਈ ਤੂੰ ਐ ਭੈਜੋ ਮੇਰੇ ਬੰਦੇ ਨੂੰ ਐ ਬੋਲਦਾ ਜੈ ਲੱਕੀ ਗੋਲਡ ਸਮਿਥ ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈ। ਬੀਤੇ ਦਿਨ ਹੀ ਲੱਕੀ ਗੋਲਡ ਸਮਿਥ ਆਪਣੇ ਟਰੈਕਟਰ ਦੇ ਉੱਪਰ ਨਵਾਂ ਡੈਕ ਲਗਾਉਣ ਵਾਸਤੇ ਜੱਗੇ ਮਿਊਜ਼ਿਕ ਸਿਸਟਮ ਵਾਲੇ ਕੋਲੇ ਗਿਆ ਸੀਗਾ। ਉੱਥੇ ਜਾ ਕੇ ਇੱਕ ਦੋ ਵੀਡੀਓ ਵੀ ਸਾਂਝੀ ਕੀਤੀਆਂ ਸੀ ਜਿਸ ਦੇ ਵਿੱਚ ਲੱਕੀ ਨੇ ਕਿਹਾ ਸੀਗਾ ਕਿ ਮੈਂ ਆਪਣੇ ਟਰੈਕਟਰ ਤੇ ਡੈਕ ਆ ਜਿਹੜਾ ਕਿ ਜੱਗੇ ਕੋਲੋਂ ਲਵਾ ਰਿਹਾ ਹਾਂਗਾ। ਪਰ ਉੱਥੇ ਆਪਾਂ ਤੁਹਾਨੂੰ ਦੱਸਦੇ ਕਿ ਹੁਣ ਇੱਕ ਦੋ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਜੱਗਾ ਲੱਕੀ ਗੋਲਡ ਸਮਿਥ ਦੇ ਉੱਪਰ ਹੀ ਇਲਜ਼ਾਮ ਲਾਉਂਦਾ ਪਿਆ ਕਿ ਇਸ ਨੇ ਮੇਰੇ ਨਾਲ ਲਾਇਆ ਇਦਾਂ ਦੀ ਗੱਲਾਂ ਕਹਿੰਦਾ ਪਿਆਗਾ ਜੱਗਾ ਸੋ ਉੱਥੇ ਆਪਾਂ ਤੁਹਾਨੂੰ ਦੱਸਦੇ ਕਿ ਲੋਕ ਨੇ ਜਿਹੜੇ ਕਿ ਲੱਕੀ ਗੋਲਡ ਸਮਿਥ ਨੂੰ ਗਲਤ ਕਹਿੰਦੇ ਪਏ ਨੇ ਕਿ ਤੂੰ ਉਸ ਨੂੰ ਹਾਂ ਕਰਕੇ ਫਿਰ ਮੁੱਕਰ ਗਿਆ ਡੈੱਕ ਤੂੰ ਜਾਣ ਬੁੱਝ ਕੇ ਨਹੀਂ ਲਗਵਾਇਆ ਪਰ ਉੱਥੇ ਆਪਾਂ ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਲੱਕੀ ਗੋਲਡ ਸਮਿਥ ਆਪਣੇ ਇੰਸਟਾਗ੍ਰam ਅਕਾਊਂਟ ਦੇ ਉੱਪਰ ਲਾਈਵ ਆਇਆ ਸੀ ਤੇ ਲਾਈਵ ਆ ਕੇ ਉਸਨੇ ਸਾਰੀ ਗੱਲਬਾਤ ਦੱਸੀ ਹੈ ਕਿ ਜੱਗਾ ਮਿਊਜ਼ਿਕ ਸਿਸਟਮ ਵਾਲਾ ਜਿਹੜਾ ਕਿ ਮੇਰੇ ਚਾਚੇ ਨੂੰ ਬਹੁਤ ਗਲਤ ਬੋਲਿਆ ਸੀ ਕਹਿੰਦਾ ਸੀਗਾ ਕਿ ਤੂੰ ਮੇਰੀ ਦੁਕਾਨ ਦੇ ਵਿੱਚੋਂ ਬਾਹਰ ਨਿਕਲ ਜਾ ਤੇ ਮੈਂ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਬਾਕੀ ਆਪਾਂ ਤੁਹਾਡੇ ਨਾਲ ਅੱਗੇ ਲਾਈਵ ਦੀ ਛੋਟੀ ਜਿਹੀ ਕਲਿੱਪ ਵੀ ਸ਼ੇਅਰ ਕਰਨ ਲੱਗੇ ਆਂ ਬਾਕੀ ਤੁਹਾਨੂੰ ਕੌਣ ਸਹੀ ਲੱਗਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਸਾਰੇ ਭਰਾ ਜਰੂਰ ਕਰਕੇ ਜੇ ਇਥੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰਿਓ ਰੱਬ ਰਾਖਾ ਸਾਲਾ ਉਹ ਗਾਲਾਂ ਓ ਯਾਰ ਪਤਾ ਕੀ ਹੋ ਗਿਆ ਮੈਨੂੰ ਕਹਿੰਦਾ ਲੱਕੀ ਡੈਕ ਲਾ ਕੇ ਦੇਣਾ ਤੇਰੇ ਟਰੈਕਟਰ ਤੇ ਹਾਂ ਅਸੀਂ ਤਾਂ ਘਰੇ ਪੇਟੀ ਮਨਾਉਣ ਲੱਗੇ ਸੀ ਯਾਰ ਹਮ ਮੈਂ ਕਿਹਾ ਚੱਲ ਲਾ ਲੈਨੇ ਆ ਮੈਂ ਕਿਹਾ ਬਈ ਮਹੀਨਾ ਕੀ ਰੱਖੂੰਗਾ ਹੋਲੇ ਮਲੇ ਨੂੰ ਤਾਂ ਮੈਂ ਬੂਸਰ ਮੈਂ ਬਾਹਲੇ ਲਾਉਣੇ ਹੁੰਦੇ ਆ ਹਾਂ ਮੈਂ ਕਿਹਾ ਮਹੀਨਾ ਕਰ ਰੱਖੂੰ ਕਹਿੰਦਾ ਠੀਕ ਆ ਤੇ ਪਹਿਲਾਂ ਤਾਂ ਹੂੰ ਤਿੰਨ ਦਿਨ ਲਾ ਦੇ ਬਾਈ ਹਾਂ ਤੇ ਮੈਨੂੰ ਕਹਿੰਦਾ ਨਾ ਯਾਰ ਸਟੋਰੀ ਸਟੋਰੀ ਨਾ ਭਾਈ ਜੀ ਤੋ ਡੈਕ ਲੱਗ ਗਿਆ ਨਾ ਉਦੋਂ ਹੀ ਰੀਲ ਪਾਵਾਂਗੇ ਮੈਂ ਕੱਠ ਵਾਲਾ ਹੋ ਜੂ ਅੱਗੇ ਵਾਂਗੂ ਅੱਛਾ ਹਾਂ ਤੇ ਮੈਂ ਕਹਾ ਠੀਕ ਹੈ ਡੈਕ ਲਾ ਕੇ ਇਹ ਯਾਰ ਇਹ ਤੇ ਚਾਚਾ ਲੜ ਪਏ ਭਰਾਵਾ ਪਤਾ ਨਹੀਂ ਕਿਹੜੀ ਗੱਲ ਤੋਂ ਹਾਂ ਹਾਂ ਚਾਚਾ ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ ਅੱਛਾ ਮੈਂ ਕਹਾ ਆਪਦਾ ਡੈਕ ਲਾ ਲਾ ਬਾਈ ਤੂੰ ਭੈਜੋ ਮੇਰੇ ਬੰਦੇ ਨੂੰ ਆਏ ਬੋਲਦਾ ਸਹੀ ਗੱਲ ਆ ਭਾਈ ਆਓ ਕਾਲੀ ਆ ਤੈਨੂੰ ਤਾਂ ਪਤਾ ਹੀ ਆ ਪਾਣੀ ਫਰਸਾਉਂਦੇ ਹੁੰਦੇ ਬਈ ਆਪਦੇ ਬੰਦੇ ਦੀ ਘਰ ਤਾਂ ਹੁੰਨੀ ਐ ਨਹੀਂ ਸਹੀ ਗੱਲ ਆ ਪਾਪਾ ਜਿੰਨੇ ਦਾ ਡੇਡੀ ਕੜੀ ਜੀ ਹੋਊਗੀ ਓਨੇ ਦਾ ਤਾਂ ਮੈਂ ਬੈਗ ਹੀ ਲਿਆਂਦਾ ਕੋਸਟਾ ਦਾ ਉਥੋਂ